ਮਾਘੀ ਦੇ ਮੇਲੇ ਦੌਰਾਨ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗੇ ਪਸ਼ੂ ਮੇਲੇ 'ਚ ਲੱਖਾਂ ਰੁਪਏ ਕੀਮਤ ਦੇ ਘੋੜੇ ਲੈ ਕੇ ਪਹੁੰਚੇ ਪਸ਼ੂ ਪਾਲਕਾਂ ਨੇ ਪ੍ਰਸ਼ਾਸਨਿਕ ਪ੍ਰਬੰਧਾਂ ਅਤੇ ਸੁਰੱਖਿਆ ਵਿਵਸਥਾ ਤੇ ਪ੍ਰਗਟਾਈ ਅਸੰਤੁਸ਼ਟੀ ਹੈ। ਅੱਜ ਸ਼ਾਮ ਤੱਕ ਮੇਲੇ ਦੀ ਹੋਣ ਵਾਲੀ ਸਮਾਪਤੀ ਤੱਕ ਕਾਨੂੰਨ ਪ੍ਰਬੰਧਾਂ ਦੇ ਪੁਖਤਾ ਹੋਣ ਅਤੇ ਅਮਨ ਅਮਾਨ ਦੇ ਨਾਲ ਮੇਲਾ ਮਾਘੀ ਨੇਪਰੇ ਚੜਨ ਦੇ ਲਈ ਫਰੀਦਕੋਟ ਪੁਲਿਸ ਰੇਂਜ ਦੇ ਡੀਆਈਜੀ ਅਸ਼ਵਨੀ ਕਪੂਰ ਨੇ ਦਿੱਤਾ ਹੈ ਅਧਿਕਾਰਿਕ ਬਿਆਨ।
ਜੀ ਸਾਡੇ ਜਿਹੜਾ ਆਪਣਾ ਸਟੱਡ ਫਾਰਮ ਦਾ ਨਾਮ ਅੰਪਾਇਰ ਸਟੱਡ ਫਾਰਮ, ਲੁਧਿਆਣੇ ਤੋਂ ਅਸੀਂ ਹੈਗੇ ਬਿਲੋਂਗ ਕਰਦੇ, ਤੇ ਅਸੀਂ ਹਰ ਸਾਲ ਮਾਘੀ ਮੇਲੇ ਤੇ ਘੋੜੇ ਲੈ ਕੇ ਆਉਂਦੇ ਹਾਂ।
ਕਿੰਨੇ ਘੋੜੇ ਲੈ ਕੇ ਆਏ ਹੋ?
ਮੈਂ ਇਸ ਵਾਰ ਦੋ ਹੀ ਲੈ ਕੇ ਆਂਦੇ ਆ।
ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ? ਪੁਲਿਸ ਦੀ ਜਿਹੜੀ ਕੰਟਰੋਲ ਰੂਮ ਬਣੇ ਹੋਏ ਨੇ, ਕਿਸ ਤਰ੍ਹਾਂ ਦੇ?
ਦੇਖੋ, ਜਿਹੜੇ ਇਸ ਸਾਲ ਪ੍ਰਬੰਧ ਹੋਏ ਨੇ, ਸਾਡੇ ਆਈਜੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਪਹਿਲੀ ਗੱਲ ਤਾਂ ਉਹਨੇ ਆਪਣਾ ਹੈੱਡਕੁਆਟਰ ਬਣਾਇਆ ਇੱਥੇ। ਇਸ ਸਾਲ ਪਹਿਲੀ ਵਾਰ ਦੇਖਿਆ, ਵੀਹ ਸਾਲ ਤੋਂ ਅਸੀਂ ਆਉਂਦੇ ਹਾਂ, ਵੀ ਪੁਲਿਸ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਗਿਆ ਇੱਥੇ। ਨੰਬਰ ਇੱਕ ਤਾਂ ਦੇਖੋ ਤੁਸੀਂ, ਫਾਇਰ ਬ੍ਰਿਗੇਡ ਤੇ ਐਂਬੂਲੈਂਸ ਪਹਿਲੀ ਵਾਰ ਆਏ ਨੇ ਇੱਥੇ, ਪਹਿਲਾਂ ਕਦੇ ਨਹੀਂ ਆਏ। ਟ੍ਰੈਫਿਕ ਸਮੱਸਿਆ ਬਹੁਤ ਹੁੰਦੀ ਸੀ, ਇਸ ਵਾਰ ਟ੍ਰੈਫਿਕ ਸਮੱਸਿਆ ਬਿਲਕੁਲ ਹੈ ਨਹੀਂ। ਤੀਸਰੀ ਗੱਲ, ਇੱਥੇ ਕੁਝ ਨੌਜਵਾਨ ਘੋੜੇ ਨੂੰ ਡਿਸਟਰਬ ਕਰਦੇ ਸੀਗੇ, ਜਿਵੇਂ ਸਪੀਕਰ ਲਾ ਕੇ ਉੱਚੀ ਉੱਚੀ, ਇਹਨਾਂ ਨੇ ਉਹ ਨਹੀਂ ਹੋਣ ਦਿੱਤੇ। ਪਿਛਲੀ ਵਾਰ ਕਦੇ ਆਮ ਮੇਲੇ ਤੇ ਛੋਟੀ ਮੋਟੀ ਲੜਾਈ ਹੋ ਜਾਂਦੀ ਸੀ, ਕਈ ਵਾਰ ਸਨੈਚਿੰਗ ਹੋ ਜਾਂਦੀ ਸੀ, ਹਲਕੀ ਫੁਲਕੀ ਚੋਰੀ ਹੋ ਜਾਂਦੀ ਸੀ, ਐਤਕੀ ਉਹ ਵੀ ਬੰਦ ਆ, ਉਹ ਵੀ ਨਹੀਂ ਹੋ ਰਹੀ। ਫਿਰ ਦੂਜੀ ਗੱਲ ਜੀ, ਸਭ ਤੋਂ ਜਿਹੜੀ ਮੇਨ ਗੱਲ ਆ, ਇਸ ਵੇਲੇ ਕੋਈ ਗੱਡੀ ਵਾਧੂ ਇਹਨਾਂ ਨੇ ਅੰਦਰ ਨਹੀਂ ਆਉਣ ਦਿੱਤੀ। ਇਹਨਾਂ ਨੇ ਕਾਰ ਪਾਰਕਿੰਗ ਬਣਾਈ ਆ, ਬਹੁਤ ਪਹਿਲੀ ਵਾਰੀ ਬਣੀ ਆ ਜਿਹੜੀ ਕਾਰ ਪਾਰਕਿੰਗ ਬਣਾਈ ਆ। ਲੋਕੀ ਜਿਹਦੇ ਘੋੜੇ ਨੇ ਉਹੀ ਗੱਡੀ ਆ ਰਹੀ ਆ, ਅਦਰਵਾਈਜ਼ ਜਿਹੜੇ ਦੇਖਣ ਵਾਲੇ ਹੁੰਦੇ ਨੇ ਜਾਂ ਖਰੀਦਣ ਵਾਲੇ ਹੁੰਦੇ ਨੇ, ਉਹ ਆਪਦੀਆਂ ਗੱਡੀਆਂ ਬਾਹਰ ਖੜੀਆਂ ਕਰਕੇ ਫਿਰ ਅੰਦਰ ਆਉਂਦੇ ਨੇ, ਤੁਰ ਕੇ ਦੇਖਦੇ ਨੇ।
ਬਿਲਕੁਲ, ਘੋੜਿਆਂ ਬਾਰੇ ਕੀ ਕਹਿਣਾ ਚਾਹੋਗੇ? ਕਿੰਨੇ ਕੁ ਟਾਈਮ ਤੋਂ ਘੋੜਿਆਂ ਨਾਲ ਪਿਆਰ ਸੀ? ਅੱਜ ਕਿੰਨੇ ਕੁ ਟਾਈਮ ਤੋਂ ਪਹਿਲਾਂ ਘੋੜਿਆਂ ਨੂੰ ਪਾਲਦੇ ਸੀ ਜਾਂ ਫਿਰ ਸਿੱਧਾ ਹੀ ਬਿਜ਼ਨਸ?
ਘੋੜੇ ਦਾ ਜੀ ਦੇਖੋ, ਇਹ ਤਾਂ ਇੱਕ ਰੂਹ ਦੀ ਖੁਰਾਕ ਆ ਸਾਨੂੰ, ਇਹ ਸਾਡੇ ਮਹਾਰਾਜ ਨੇ ਬਖਸ਼ੇ ਹੋਏ ਨੇ, ਉਹਨਾਂ ਹੀ ਦੇਣ ਆਏ। ਦੇਖੋ, ਸਾਨੂੰ ਤਾਂ ਘੋੜੇ ਨਾਲ ਆਪ ਦੱਸ ਨਹੀਂ ਸਕਦੇ ਇੰਨਾ ਕੁ ਪਿਆਰ ਆ। ਹਰ ਸਾਲ ਅਸੀਂ ਮਾਘੀ ਮੇਲੇ ਤੇ ਆਉਂਦੇ ਆ। ਦੇਖੋ ਇੱਥੇ ਕਿੰਨੀ ਦੁਨੀਆ ਆਉਂਦੀ ਆ। ਦੇਖੋ ਨਾ, ਜਿਹੜਾ ਸਾਰੀ ਕਲੋਨੀ ਬਣੀ ਆ, ਸਾਡੇ ਸਾਰੇ ਦੋਸਤਾਂ ਦੀ ਹੈ, ਸਾਰੇ ਇਕੱਠੇ ਹੁੰਦੇ ਆ ਇੱਥੇ ਆ ਕੇ, ਰਿਸ਼ਤੇ ਬਣਦੇ ਆ, ਨਾਤੇ ਬਣਦੇ ਆ, ਭਾਈਚਾਰਾ ਵੱਧਦਾ ਘੋੜਿਆਂ ਦੇ ਵਿੱਚ। ਸੋ ਇਸ ਕਰਕੇ ਬਾਬਾ ਕੀ ਕੋਈ ਸ਼ਬਦ ਨਹੀਂ ਵੀ ਜਿਹੜੀ ਘੋੜਿਆਂ ਦੀ ਸੇਵਾ ਕਰਦਾ ਬੰਦਾ ਵੀ ਇਹਦੇ ਉੱਪਰ ਕੁਝ ਨਹੀਂ ਗਾ। ਹਾਂ
ਹਾਂ, ਘੋੜਿਆਂ ਦਾ ਤੁਸੀਂ ਕਿਹਾ ਵੀ ਪਿਆਰ ਸੀਗਾ, ਪਰ ਹੁਣ ਬਿਜ਼ਨਸ ਵੀ ਕਰਦੇ ਹੋ ਘੋੜਿਆਂ ਦਾ?
ਬਿਜ਼ਨਸ ਦੇਖੋ ਜੀ, ਇਹ ਤਾਂ ਆਪਣੇ ਗੁਰੂ ਮਹਾਰਾਜ ਵੀ ਕਹਿ ਗਏ ਸੀਗੇ, ਤੇ ਦੇਖੋ ਜੋ ਜੋ ਘੋੜੇ ਵੱਧਦੇ ਤੁਹਾਡੇ ਕੋਲ, ਤੇ ਦੇਖੋ ਬਿਜ਼ਨਸ ਸਾਨੂੰ ਕਰਨਾ ਪੈਂਦਾ, ਸਾਨੂੰ ਘੋੜੇ ਦੇਣੇ ਪੈਂਦੇ ਨੇ, ਕਿਉਂਕਿ ਆਪਦੇ ਕੋਲ ਅਸੀਂ ਰੱਖ ਨਹੀਂ ਸਕਦੇ। ਹੁਣ ਸਮਝੋ ਤੁਸੀਂ ਮੇਰੇ ਦਸ ਘੋੜੀਆਂ ਨੇ, ਦਸ ਵਾਰ ਮੈਂ ਵੀਹ ਹੋ ਜਾਣਾ, ਵੀਹ ਤੋਂ ਫਿਰ ਚਾਲੀ ਹੋ ਜਾਣਾ ਹਰ ਸਾਲ, ਫਿਰ ਸਾਨੂੰ ਇਸ ਕਰਕੇ ਵੇਚਣੇ ਪੈਂਦੇ ਨੇ।
ਤਾਂ ਸਰ, ਇਹਨਾਂ ਦੀ ਜਿਹੜੀ ਆਪਾਂ ਕੀਮਤ ਦੀ ਗੱਲ ਕਰ ਲਈਏ ਤਾਂ ਕੀਮਤ ਵੀ ਕੁਛ ਹੁੰਦੀ?
ਕੀਮਤ ਕਰੋੜਾਂ 'ਚ ਵੀ ਆ, ਲੱਖਾਂ 'ਚ ਵੀ ਆ ਤੇ ਹਜ਼ਾਰਾਂ 'ਚ ਵੀ, ਡਿਪੈਂਡ ਕਰਦਾ ਐਨੀਮਲ ਤੇ।